ਇਸ ਵੇਲੇ ਦੀ ਵੱਡੀ ਖਬਰ ਸਿੱਖਾਂ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਸਿੱਖਾਂ ਨੂੰ ਲੈ ਕੇ ਅਰਸ਼ਦੀਪ ਕਲੇਰ ਦਾ ਵੱਡਾ ਬਿਆਨ ਆਇਆ। ਉਹ ਕਹਿੰਦੇ ਨੇ ਕਿ 2015 ਤੋਂ ਲੈ ਕੇ ਹੁਣ ਤੱਕ ਸਿੱਖ ਸਿਰਫ ਬੇਅਦਬੀ ਦਾ ਇਨਸਾਫ ਮੰਗਦੇ ਹੋਏ ਦਿਖਾਈ ਦਿੰਦੇ ਨੇ ਤੇ ਧਰਨੇ ਲਾਉਂਦੇ ਨੇ ਤੇ ਪੱਕੇ ਮੋਰਚੇ ਲਾ ਕੇ ਬੈਠੇ ਨੇ ਤੇ ਸਿੱਖਾਂ ਨੂੰ ਇਨਸਾਫ ਨਹੀਂ ਦਿੱਤਾ ਜਾ ਰਿਹਾ ਤੇ ਪੰਜਾਬ ਸਰਕਾਰ ਬੇਅਦਬੀ ਦੇ ਦੋਸ਼ੀ ਪ੍ਰਦੀਪ ਕਲੇਰ ਤੇ ਕੋਈ ਕਾਰਵਾਈ ਨਹੀਂ ਕਰ ਰਹੀ ਤੇ ਉਹਨੂੰ ਜ਼ਮਾਨਤ ਦੇ ਕੇ ਬਾਹਰ ਕਢਾ ਲੈਂਦੀ ਹੈ। ਤੇ ਅਰਸ਼ਦੀਪ ਹੋਰ ਕੀ ਕਹਿੰਦੇ ਨੇ, ਤੁਹਾਨੂੰ ਉਹ ਵੀ ਸੁਣਾ ਦਿੰਦੇ ਆ।
ਦੇਸ਼ ਵਿਦੇਸ਼ 'ਚ ਜਿੱਥੇ ਵੀ ਸਿੱਖ ਵਸਦਾ, ਨਾਨਕ ਨਾਮ ਲੇਵਾ ਵਸਦਾ, ਚਾਹੇ ਤੁਸੀਂ ਮੀਡੀਆ ਦੇ ਅਦਾਰੇ ਜਿੰਨੇ ਚੰਡੀਗੜ੍ਹ ਦੇ ਵਿੱਚ ਵੀ ਬੈਠੇ ਹੋ, ਔਰ ਜਿਹੜਾ ਵੀ ਬੰਦਾ ਕਿਤੇ ਨਾ ਕਿਤੇ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਹੈ, ਉਹ 2015 ਤੋਂ ਲੈ ਕੇ ਅੱਜ ਤੱਕ ਇੱਕੋ ਚੀਜ਼ ਚਾਹੁੰਦਾ ਹੈ ਕਿ ਜਿਹਨੇ ਸਾਡੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਹੈ, ਜਿਹਨੇ ਸਾਡੇ ਪਿਓ ਦੀ ਪੱਗ ਲਾਹੀ ਹੈ, ਉਹਦੇ ਚਿਹਰੇ ਲੋਕਾਂ ਦੇ ਵਿੱਚ ਨੰਗੇ ਹੋਣੇ ਚਾਹੀਦੇ ਨੇ। ਔਰ ਜਿਹੜੀ ਦਿਲ ਦੀ ਭਾਵਨਾ ਹੈ ਉਹ ਹੈ ਕਿ ਲੋਕਾਂ ਨੂੰ ਤਾਂ ਚੁਰਾਹੇ 'ਚ ਖੜ ਕੇ ਫਾਂਸੀ ਲਾਉਣੀ ਚਾਹੀਦੀ ਹੈ। ਔਰ ਇੱਕ ਸ਼ਖਸ ਜਿਹੜਾ ਕਿ ਇਸ ਚੀਜ਼ ਦਾ ਦੋਸ਼ੀ ਹੈ, ਪ੍ਰਦੀਪ ਕਲੇਰ, ਉਹ ਸ਼ਰੇਆਮ ਡੰਕੇ ਦੀ ਚੋਟ ਤੇ ਪੱਟਾਂ ਤੇ ਹੱਥ ਮਾਰ ਕੇ ਚੈਨਲਾਂ ਤੇ ਬਹਿ ਕੇ Interview ਦਿੰਦਾ ਔਰ ਗੱਲਾਂ ਕੀ ਕਰਦਾ ਦੂਜਿਆਂ ਤੇ ਲਾਂਛਨਬਾਜ਼ੀ ਦੀਆਂ ਕਿ ਫਲਾਣਾ ਕਦੋਂ ਕਿੱਥੇ ਕਿਹਨੂੰ ਮਿਲਿਆ। ਹਾਲਾਂਕਿ ਉਹਦੀ ਕਿਸੇ ਗੱਲ ਦੇ ਵਿੱਚ ਕੋਈ ਸੱਚਾਈ ਨਹੀਂ, ਕੋਰਾ ਝੂਠ ਹੈ। ਪਰ ਇਹ ਇੱਕ ਵੱਡਾ ਸਵਾਲ ਹੈ ਕਿ ਕੀ ਗੁਰੂ ਸਾਹਿਬ ਵੱਡੇ ਨੇ? ਕੀ ਗੁਰੂ ਸਾਹਿਬ ਦੀ ਬੇਅਦਬੀ ਇੱਕ ਸਭ ਤੋਂ ਵੱਡਾ ਘਿਨਾਉਣਾ ਕੰਮ ਹੈ ਕਿ ਇੱਕ ਤੁਸੀਂ ਕਿਸੇ ਮੀਟਿੰਗਾਂ ਦਾ ਜ਼ਿਕਰ ਕਰਕੇ ਸਿਰਫ ਟੀਆਰਪੀ ਲੈਣੀ ਹੈ, ਜੋ ਸਰਕਾਰ ਨੇ ਸਕ੍ਰਿਪਟ ਲਿਖ ਕੇ ਦੇਤੀ ਉਹਦੇ ਆਲੇ ਦੁਆਲੇ ਘੁੰਮਣਾ? 2018 ਚ ਨੋਮੀਨੇਟ ਹੋਵੇ, 5 ਸਾਲ ਪੀਓ ਡਿਕਲੇਅਰ ਹੋਵੇ ਤੇ 2 ਮਹੀਨਿਆਂ ਚ ਸਰਕਾਰ ਦੀ ਮਦਦ ਨਾਲ ਬੇਲ ਲੈ ਕੇ ਬਾਹਰ ਆ ਜੇ, ਇਹ ਗੱਲ ਕਿਸੇ ਨੂੰ ਹਜਮ ਹੁੰਦੀ ਹੈ? ਔਰ ਸਰਕਾਰਾਂ ਇਸ ਗੱਲ ਤੇ ਬਣਨ ਕਿ ਜੀ ਬੇਅਦਬੀ ਦੇ ਦੋਸ਼ੀ ਨੂੰ ਅਸੀਂ ਸਜ਼ਾ ਦੇਵਾਂਗੇ। ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਚੱਕ ਕੇ ਸਮੁੱਚੀ ਕਾਂਗਰਸ ਨੇ ਕਹਿਤਾ, ਉਹ ਤੋਂ ਬਾਅਦ ਭਗਵੰਤ ਮਾਨ ਸਾਹਿਬ, ਅਰਵਿੰਦ ਕੇਜਰੀਵਾਲ ਨੇ ਇਹ ਗੱਲ ਕਹਿਤੀ, ਤੇ ਫਿਰ ਉਹ ਸਰਕਾਰਾਂ ਦੇ ਦਾਅਵੇ ਅੱਜ ਕਿੱਥੇ ਖੜੇ ਨੇ? ਜੇ ਬੇਅਦਬੀ ਦੇ ਦੋਸ਼ੀ ਸ਼ਰੇਆਮ ਪ੍ਰੈਸ ਕਾਨਫਰੰਸਾਂ ਕਰਨਗੇ, ਜੇ ਬੇਅਦਬੀ ਦੇ ਦੋਸ਼ੀ ਸ਼ਰੇਆਮ ਲੋਕਾਂ ਦੇ ਉੱਤੇ ਝੂਠੇ ਇਲਜ਼ਾਮ ਲਾਉਣਗੇ, ਤਾਂ ਫਿਰ ਕਿੱਥੇ ਹੈ ਕਾਨੂੰਨ ਦਾ ਸਿਸਟਮ, ਕਿੱਥੇ ਹੈ ਲਾਅ? ਤੇ ਮੈਨੂੰ ਇਹ ਲੱਗਦਾ ਕਿ ਅੱਜ ਮੀਡੀਆ ਨੂੰ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਨਿਭਾਉਣ ਦੀ ਲੋੜ ਹੈ, ਕਿਉਂਕਿ ਅੱਜ ਇਹ ਸਮਾਜਿਕ ਤਾਣੇ ਬਾਣੇ ਦੇ ਉੱਤੇ ਹਮਲਾ ਕੀਤਾ ਜਾ ਰਿਹਾ, ਕਿਉਂਕਿ ਗੁਰੂ ਸਾਹਿਬ ਦੀ ਬੇਅਦਬੀ ਨੂੰ ਸਿਆਸੀ ਪੌੜੀ ਦੇ ਤੌਰ ਤੇ ਵੀ ਵਰਤਿਆ ਤੇ ਅੱਜ ਗੁਰੂ ਸਾਹਿਬ ਦੀ ਬੇਅਦਬੀ ਨੂੰ ਇੱਕ ਬੇਸ ਬਣਾ ਕੇ ਸਿਆਸੀ ਖੇਡਾਂ ਇਹ ਖੇਡੀਆਂ ਜਾ ਰਹੀਆਂ ਨੇ। ਔਰ ਕੌਣ ਹੈ ਇਸ ਗੱਲ ਦਾ ਜਵਾਬਦੇਹੀ? ਪ੍ਰਦੀਪ ਕਲੇਰ ਨੂੰ ਜੇ ਕੋਈ ਸਵਾਲ ਕਰਨਾ ਚਾਹੀਦਾ ਤਾਂ ਉਹ ਬੇਅਦਬੀ ਦਾ ਦੋਸ਼ੀ ਹੈ, ਉਹਦਾ 164 ਦਾ ਬਿਆਨ ਹੈ। ਪ੍ਰਦੀਪ ਕਲੇਰ ਅੱਜ ਆ ਕੇ ਲੋਕਾਂ ਨੂੰ ਇਹ ਗੱਲ ਦੱਸੇ ਕਿ ਗੁਰੂ ਸਾਹਿਬ ਦੇ ਸਰੂਪ ਕਿਵੇਂ ਚੋਰੀ ਹੋਏ, ਕਿੱਥੇ ਰੱਖੇ ਗਏ, ਕਿਵੇਂ ਖੰਡਾਏ ਗਏ, ਇਹ ਸਾਰੇ ਕਾਸੇ ਦਾ ਦੋਸ਼ੀ ਹੈ ਤੇ ਇਹ ਤੋਂ ਵੱਡਾ ਦੋਸ਼ ਕੋਈ ਨਹੀਂ। ਸੋ ਮੇਰੀ ਤਾਂ ਅੱਜ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਐਸੇ ਜਿਹੜੇ ਲੋਕ ਨੇ, ਐਸੇ ਲੋਕਾਂ ਨੂੰ ਸਵਾਲ ਵੀ ਹੋਣੇ ਚਾਹੀਦੇ ਨੇ ਤੇ ਇਹਨਾਂ ਨੂੰ ਸਜ਼ਾ ਵੀ ਮਿਲਣੀ ਚਾਹੀਦੀ ਹੈ। ਔਰ ਸਰਕਾਰਾਂ ਦੀ ਮਿਲੀ ਭੁਗਤ ਨਾਲ, ਕਿਉਂਕਿ ਮਿਲੀ ਭੁਗਤ ਕਿਉਂ ਕਹਿੰਦੇ ਆ, ਇਹ ਬੰਦਾ 5 ਸਾਲ ਤੱਕ ਕਿਸੇ ਵੀ ਕਾਨੂੰਨ ਦੇ ਸ਼ਿਕੰਜੇ ਚੋਂ ਬਾਹਰ ਰਿਹਾ।
5 ਸਾਲ ਬਾਅਦ ਇਹਦੀ ਅਯੋਧਿਆ 'ਚ ਬੀਜੇਪੀ ਦੇ ਕੁਝ ਲੀਡਰਾਂ ਨਾਲ ਫੋਟੋਆਂ ਆ ਗਈਆਂ ਔਰ ਉਹਨਾਂ ਨੇ ਆਪਣੇ ਫੇਸਬੁੱਕ ਤੇ ਅਪਲੋਡ ਕੀਤੀਆਂ। ਉਸ ਗੱਲ ਦੀ ਕੰਟਰੋਵਰਸੀ ਹੋਈ ਕਿ ਇਹ ਉਹੀ ਪ੍ਰਦੀਪ ਕਲੇਰ ਹੈ ਜਿਹੜਾ ਬੇਅਦਬੀ ਦੇ ਦੋਸ਼ੀਆਂ ਦਾ ਦੋਸ਼ ਦਾ ਮੁੱਖ ਦੋਸ਼ੀ ਹੈ। ਉਸ ਤੋਂ ਬਾਅਦ ਉਹ ਬੀਜੇਪੀ ਦੇ ਲੀਡਰ ਨੇ ਆਪਣੇ ਅਕਾਊਂਟ ਤੋਂ ਫੋਟੋਆਂ ਵੀ ਡਿਲੀਟ ਕੀਤੀਆਂ ਤੇ ਫਿਰ ਇਹ ਆ ਕੇ ਗੁਰੂਗ੍ਰਾਮ ਤੋਂ ਇਹਦੀ ਅਰੈਸਟ ਦਿਖਾਈ ਜਾਂਦੀ ਹੈ। ਸੋ ਇਹ ਸਾਰਾ ਤਾਣਾ ਬਾਣਾ ਸਰਕਾਰਾਂ ਦੀ ਮਦਦ ਨਾਲ ਬੁਣਿਆ ਗਿਆ, ਸਰਕਾਰਾਂ ਦੀ ਪੁਸ਼ਤ ਪਨਾਹੀ ਨਾਲ ਹੋਇਆ। ਔਰ ਅੱਜ ਪ੍ਰਦੀਪ ਕਲੇਰ ਇੱਕ ਸਭ ਤੋਂ ਵੱਡਾ ਜਵਾਬ ਮੀਡੀਆ 'ਚ ਆ ਕੇ ਦਵੇ, ਕਿਉਂਕਿ ਇਹ ਮੰਨਣਯੋਗ ਨਹੀਂ ਕਿ ਹਰ ਇੱਕ ਚੈਨਲ ਦੇ ਉੱਤੇ ਆ ਰਿਹਾ, ਹਰ ਇੱਕ ਸੋਸ਼ਲ ਮੀਡੀਆ ਪਲੇਟਫਾਰਮ ਤੇ ਹੈ ਕਿ ਜੀ ਮੁੱਖ ਦੋਸ਼ੀ ਹੈ ਪ੍ਰਦੀਪ ਕਲੇਰ ਤੇ ਉਹਨੂੰ ਪਤਾ ਹੀ ਨਾ ਹੋਵੇ। ਅੱਜ ਦੱਸੇ ਤਾਂ ਇਹ ਗੱਲ ਕਿ ਕਿਹੜੇ ਉਹ ਸਰਕਾਰ ਦੇ ਵਿੱਚ ਲੋਕ ਸੀ 2018 ਤੋਂ ਲੈ ਕੇ 24 ਤੱਕ, ਕਿਹੜੇ ਉਹ ਲੀਡਰ ਸੀ, ਕਿਹੜੇ ਉਹ ਅਫਸਰ ਸੀ ਜਿਹੜੇ ਇਹਨੂੰ ਅੱਜ ਤੱਕ ਬਚਾ ਕੇ ਜਿਨ੍ਹਾਂ ਨੇ ਰੱਖਿਆ। ਅਸਲ ਸਵਾਲ ਜੇ ਪ੍ਰਦੀਪ ਕਲੇਰ ਨੂੰ ਕੋਈ ਪੁੱਛਣ ਵਾਲਾ ਤਾਂ ਇਹ ਹੈ। ਔਰ ਇਹ ਲੋਕ ਕਿਸੇ ਵੀ ਕਿਸਮ ਦੇ ਨਾਲ ਬਖਸ਼ੇ ਨਹੀਂ ਜਾਣੇ ਚਾਹੀਦੇ। ਮੁੱਖ ਮੰਤਰੀ ਭਗਵੰਤ ਮਾਨ ਨੂੰ ਕੋਈ ਹੱਕ ਨਹੀਂ ਕਿ ਜਿਹੜਾ ਸਿੱਖਾਂ ਦਾ ਦੋਸ਼ੀ ਹੈ, ਜਿਹੜਾ ਨਾਨਕ ਨਾਮ ਲੇਵਾ ਦਾ ਦੋਸ਼ੀ ਹੈ, ਉਹਨੂੰ ਮਾਫ ਕਰਨ ਵਾਲਾ ਸਰਕਾਰ ਨਹੀਂ, ਉਹਨੂੰ ਮਾਫ ਕਰਨ ਵਾਲੇ ਮੁੱਖ ਮੰਤਰੀ ਨਹੀਂ। ਉਹ ਸੰਗਤ ਦਾ ਦੋਸ਼ੀ ਹੈ ਤੇ ਉਹਦੀ ਸਜ਼ਾ ਵੀ ਸੰਗਤ ਤੈਅ ਕਰੂਗੀ। ਇਸ ਤਰੀਕੇ ਦੇ ਨਾਲ ਸਰਕਾਰਾਂ ਨਾਲ ਹੱਥ ਮਿਲਾ ਕੇ ਇਹੋ ਜਿਹੇ ਦੋਸ਼ੀ ਬਚਣੇ ਨਹੀਂ ਚਾਹੀਦੇ। ਮੀਡੀਆ ਵੀ ਇਸ ਗੱਲ ਤੇ ਪਹਿਰੇਦਾਰੀ ਕਰੇ।